ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਇਸੇ ਉਮੀਦ 'ਚ ਅੱਜ ਨਵਾਂ ਬਲੌਗ ਸ਼ੁਰੂ ਕਰਦੇ ਹਾਂ ਤੇ ਮਿਲਦੇ ਹਾਂ ਜੀ ਦਿਨੇ। ਦੇਖਦੇ ਹਾਂ ਅੱਜ ਆਪਾਂ ਨੇ ਕੀ ਕੀ ਕਰਨਾ, ਕਿੱਧਰ ਨੂੰ ਜਾਣਾ। ਤੇ ਮਿਲਦੇ ਹਾਂ ਜੀ ਦਿਨੇ। ਦੇਖੋ ਜੀ, ਅੱਜ ਹਵਾ ਚੱਲਦੀ ਹੈ ਵੈਸੇ, ਪਰ ਗਰਮੀ ਫਿਰ ਵੀ ਬਹੁਤ ਹੈ। ਗਰਮੀ ਇਸ ਕਰਕੇ ਅੱਜ ਹਵਾ ਪੂਰੇ ਦੀ ਚੱਲਦੀ ਹੈ, ਇਹ ਹਵਾ ਗਰਮ ਹੁੰਦੀ ਹੈਗੀ ਤੇ ਬਹੁਤ ਗਰਮੀ ਹੈਗੀ। ਇੱਧਰ ਸਾਡੇ ਪਏ ਨੇ ਹਜੇ ਮੂੰਗੀ ਦੇ ਢੇਰ, ਅੱਧੀ ਤੋੜਤੀ ਮੂੰਗੀ, ਅੱਧੀ ਰਹਿ ਗਈ। ਹੁਣ ਰੋਜ਼ ਜਾਣ ਆਉਣ ਕਰਕੇ ਮੂੰਗੀ ਤੋੜੀ ਨਹੀਂ ਜਾਂਦੀ, ਅੱਧ ਵਿਚਾਲੇ ਪਈ ਹੈਗੀ, ਕਿਉਂਕਿ ਕਈ ਮਰਗਾਂ ਜਿਹੀਆਂ ਹੋ ਗਈਆਂ, ਤਾਂ ਕਰਕੇ ਉੱਧਰ ਜਾਣਾ ਪੈਂਦਾ। ਉਹ ਫਲੀਆਂ ਪਈਆਂ ਨੇ ਤੋੜੀਆਂ, ਇੱਧਰ ਮੂੰਗੀ ਤੋੜਨ ਵਾਲੀ ਪਈ ਹੈ। ਲਓ ਜੀ, ਆਪਾਂ ਰੋਟੀ ਟੁੱਕ ਖਾ ਲਿਆ ਤੇ ਆ ਕੇ ਬੈਠ ਗਏ ਆਪਾਂ ਦੁਕਾਨ ਦੇ ਵਿੱਚ। ਤੇ ਅੱਜ ਆਪਾਂ ਪੂਰਾ ਦਿਨ ਰਹਿਣਾ ਦੁਕਾਨ ਦੇ ਵਿੱਚ, ਕਿਉਂਕਿ ਕੱਲ੍ਹ ਡੰਮੀ ਆਪਾਂ ਦੇ ਆਏ ਧੂਰੀ, ਅੱਜ ਆਪਾਂ ਨੇ ਜਾਣਾ ਨਹੀਂ। ਤੇ ਜਾਵਾਂਗੇ ਤਾਂ ਸਹੀ, ਪਰ ਜੀ ਇੱਕ ਦੋ ਦਿਨ ਅਟਕ ਕੇ ਜਾਵਾਂਗੇ। ਕੁਛ ਤਾਂ ਗਰਮੀ ਬਹੁਤ ਜ਼ਿਆਦਾ ਹੈਗੀ ਤੇ ਕੁਛ ਹੁਣ ਵੀਰਾ ਉਹਦਾ ਮਿਊਜ਼ਿਕ ਤਿਆਰ ਕਰ ਲੂਗਾ, ਫਿਰ ਆਪਾਂ ਜਾਵਾਂਗੇ ਡਬਿੰਗ ਕਰਨ ਤੇ ਉਸ ਤੋਂ ਬਾਅਦ ਦੂਸਰੇ ਗੀਤ ਦੀ ਤਿਆਰੀ ਸ਼ੁਰੂ ਕਰਾਂਗੇ। ਤੇ ਇੱਕ ਮੁੰਡਾ ਮੇਰੇ ਨਾਲ ਹੋਰ ਹੈ, ਉਹਦਾ ਜੀਰੀ ਦਾ ਕੰਮ ਚੱਲਦਾ ਹੈ ਜੀ। ਤੇ ਫਿਰ ਜਦੋਂ ਜੀ ਉਹਦੀ ਜੀਰੀ ਦਾ ਨਿਬੜਿਆ, ਫਿਰ ਅਸੀਂ ਇਕੱਠੇ ਦੋਵੇਂ ਜਣੇ ਤਿਆਰੀ ਕਰਾਂਗੇ। ਤੇ ਉਹਨੇ ਆਪਣੇ ਗਾਣੇ ਦੀ ਤਿਆਰੀ ਕਰਨੀ ਹੈ ਤੇ ਮੈਂ ਆਪਣੇ ਦੀ। ਦੇਖਦੇ ਹਾਂ ਅਗਲੇ ਹਫ਼ਤੇ ਤੋਂ ਫਿਰ ਦੂਸਰੇ ਗਾਣੇ ਦੀ ਤਿਆਰੀ ਸ਼ੁਰੂ ਕਰਦੇ ਹਾਂ, ਕਿਉਂਕਿ ਹੁਣ ਇਕੱਠੇ ਆਪਾਂ ਦੋ ਗਾਣੇ ਕਰਕੇ, ਦੋ ਦੇ ਵੀ ਤਿੰਨ ਗਾਣੇ ਕਰਕੇ ਆਪਾਂ ਰੱਖ ਲਾਂਗੇ। ਤੇ ਫਿਰ ਜਦੋਂ ਮਰਜ਼ੀ, ਜਦੋਂ ਟਾਈਮ ਹੁੰਦਾ ਹੈ ਨਾ, ਉਦੋਂ ਗਾਣਾ ਫਿਰ ਆਪਾਂ ਅਪਲੋਡ ਕਰ ਦਿੰਦੇ ਹੁੰਦੇ ਹੈਗੇ YouTube 'ਤੇ ਤੇ ਰਿਲੀਜ਼ ਕਰ ਦਿੰਦੇ ਹਾਂ ਮਤਲਬ। ਤਾਂ ਕਰਕੇ ਹੁਣ ਇਕੱਠੇ ਗਾਣੇ ਕਰਕੇ ਰੱਖ ਲਾਂਗੇ, ਨਹੀਂ ਫਿਰ ਵਾਰ-ਵਾਰ ਪਹਿਲਾਂ ਗਾਣਾ ਸਿਲੈਕਟ ਕਰੋ, ਫਿਰ ਤਿਆਰੀ ਕਰੋ, ਫਿਰ ਜਾ ਕੇ ਨਾ ਉਹ ਕਰੋ, ਮਿਊਜ਼ਿਕ ਕਰਾਓ, ਡੰਮੀਆਂ ਦਿਓ, ਵਾਰ-ਵਾਰ ਕਰਨ ਨੂੰ ਹੁਣ ਇਕੱਠਾ ਹੁਣ ਚਲੋ ਟਾਈਮ ਹੈ ਇਸ ਤੋਂ ਬਾਅਦ ਹੈ ਨਾ। ਤੇ ਥੋੜ੍ਹੀ ਜਿਹੀ ਗਰਮੀ ਵੀ ਘੱਟ ਜੂਗੀ, ਇੱਕ ਇਹ ਹੋ ਜੂ, ਇੱਕ ਹੋਰ ਤਿਆਰ ਕਰਿਆ ਹੋਇਆ, ਇੱਕ ਅੱਧਾ ਹੋਰ ਇੰਨੇ ਦੇਖਦੇ ਹਾਂ, ਹੋਰ ਕਰ ਲਾਂਗੇ। ਤੇ ਇੱਦਾਂ ਹੀ ਚਲੋ ਚੱਲੀ ਜਾਂਦਾ, ਫਿਰ ਹੌਲੀ ਹੌਲੀ ਗਾਣੇ ਆਪਾਂ ਪਾਈ ਜਾਵਾਂਗੇ ਨੈੱਟ ਦੇ ਉੱਤੇ। ਲਓ ਜੀ, ਹੁਣ ਆਪਾਂ ਕਰ ਦਿਆਂਗੇ ਕਮੈਂਟ ਕਰਨ ਵਾਲਿਆਂ ਦੇ ਨਾਮ ਅਨਾਉਂਸ। ਤੇ ਜਦੋਂ ਆਪਾਂ ਇਹ ਕੰਮ ਕਰਨ ਲੱਗਦੇ ਹਾਂ, ਮੈਨੂੰ ਪਹਿਲਾਂ ਹੀ ਮੇਰੇ ਚਿਹਰੇ 'ਤੇ ਖੁਸ਼ੀ ਆ ਜਾਂਦੀ ਹੈ ਵੀ ਹੁਣ ਆਪਾਂ ਸਾਰੇ ਭੈਣ ਭਰਾਵਾਂ ਨੂੰ ਰਿਪਲਾਈ ਕਰਨਾ। ਤੇ ਸਾਰਿਆਂ ਨੂੰ ਯਾਦ ਕਰਕੇ ਆਪਾਂ ਹੈ ਨਾ, ਇਮੈਜਿਨ ਕਰਕੇ ਫਿਰ ਆਪਾਂ ਲੱਗਦੇ ਆਂਗੇ ਵੀਡੀਓ ਬਣਾਉਣ।
ਵੀ ਆਪਾਂ ਉਹਨਾਂ ਦੇ ਨਾਮ ਇੱਦਾਂ ਇੱਦਾਂ ਲੈਣੇ ਨੇ, ਬੋਲਣੇ ਨੇ। ਤੇ ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਬਹੁਤ ਬਹੁਤ ਧੰਨਵਾਦ ਭੈਣੇ, ਬਹੁਤ ਬਹੁਤ ਧੰਨਵਾਦ। ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਹਰ ਰੋਜ਼ ਬਲੌਗ ਦੇਖਦੇ ਹੋ, ਬਹੁਤ ਵਧੀਆ ਲੱਗਦਾ। DP ਦੇਖ ਲਈ ਤੇ ਹੁਣ ਦੇਖੋ ਨਾ ਸਕਰੀਨਸ਼ਾਟ ਕਮੈਂਟ ਦਾ। ਤੇ ਬਹੁਤ ਪਿਆਰੇ ਪਿਆਰੇ ਕਮੈਂਟ ਹੁੰਦੇ ਨੇ ਭੈਣ ਦੇ, ਹਰ ਰੋਜ਼ ਕਮੈਂਟ ਕਰਦੇ ਨੇ, ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਜੁੜੇ ਰਹੋ ਸਾਡੇ ਨਾਲ, ਸਾਡੇ ਬਲੌਗ ਦੇਖਦੇ ਰਹੋ। ਤੇ ਦੂਸਰਾ ਕਮੈਂਟ ਆਏਗਾ ਜੀ ਭੈਣ ਪਰਮ ਗਰੇਵਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਵੀ ਹਰ ਰੋਜ਼ ਸਾਡਾ ਕਮੈਂਟ, ਸੌਰੀ, ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਨਾਲ ਜੁੜੇ ਰਹੋ ਤੇ ਹੋਰਾਂ ਨੂੰ ਵੀ ਨਾਲ ਜੋੜੋ, ਅੱਗੇ ਸਪੋਰਟ ਕਰੋ ਹੈ ਨਾ ਥੋੜ੍ਹੀ ਜਿਹੀ ਅੱਗੇ ਹੋਰ ਆਪਦੇ ਮੈਂਬਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਦੇਖਣ ਲਾਓ ਬਲੌਗ, ਤਾਂ ਕਿ ਆਪਣਾ ਚੈਨਲ ਹੋਰ ਗਰੋਥ ਕਰੇ ਤੇ ਚੱਲ ਪਏ, ਇੱਕ ਵਾਰੀ ਅਰਨਿੰਗ ਹੋਣ ਲੱਗ ਜੇ ਆਪਣੇ ਚੈਨਲ ਦੀ। ਤੇ ਤੀਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਰ ਰੋਜ਼ ਵੀਰ ਆਪਣਾ ਬਲੌਗ ਦੇਖਦਾ ਤੇ ਕਮੈਂਟ ਕਰਦਾ, ਆਪਦੇ ਸਮੇਂ ਦੇ ਵਿੱਚੋਂ ਸਮਾਂ ਕੱਢਦਾ ਆਪਣੇ ਲਈ। ਤੇ ਨਾਲੇ ਰੁਪਿੰਦਰ ਢਿੱਲੋਂ ਵੀਰਾ ਆਪਣੀ ਜੋਬ 'ਤੇ ਲੱਗਿਆ ਹੋਇਆ, ਪਰ ਫਿਰ ਵੀ ਆਪਣੇ ਲਈ ਟਾਈਮ ਕੱਢ ਲੈਂਦਾ, ਕਮੈਂਟ ਕਰਦਾ ਜ਼ਰੂਰ। ਤੇ ਬਹੁਤ ਬਹੁਤ ਧੰਨਵਾਦ ਬਾਈ, ਇੱਦਾਂ ਹੀ ਨਾਲ ਜੁੜੇ ਰਹੋ, ਕਮੈਂਟ ਕਰਦੇ ਰਹੋ, ਬਹੁਤ ਵਧੀਆ ਲੱਗਦਾ। ਤੇ ਤੁਸੀਂ ਚੈਨਲ ਦੀ ਸਕਰੀਨਸ਼ਾਟ ਵੀ ਦੇਖ ਲਿਆ, ਬਲੌਗ ਦਾ ਸਕਰੀਨ, ਸੌਰੀ, ਕਮੈਂਟ ਦਾ ਸਕਰੀਨਸ਼ਾਟ ਵੀ ਦੇਖ ਲਿਆ। ਤੇ ਇੱਦਾਂ ਹੀ ਸਾਰਿਆਂ ਦਾ ਆਪਾਂ ਵਾਰ-ਵਾਰ ਧੰਨਵਾਦ ਕਰਦੇ ਹਾਂ ਵੀ ਤੁਸੀਂ ਇੱਦਾਂ ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ, ਬਹੁਤ ਵਧੀਆ ਲੱਗਦਾ। ਇੱਦਾਂ ਹੀ ਜੁੜੇ ਰਹੋ ਨਾਲ। ਤੇ ਬਾਕੀ ਬੇਨਤੀ ਹੈ ਨਵਿਆਂ ਨੂੰ, ਨਵੇਂ ਮੈਂਬਰਾਂ ਨੂੰ, ਤੁਸੀਂ ਵੀ ਇੱਕ ਅੱਧਾ ਕਮੈਂਟ ਜ਼ਰੂਰ ਕਰ ਦਿਆ ਕਰੋ, ਹਰ ਰੋਜ਼ ਬੇਨਤੀ ਕਰਦੇ ਹਾਂ। ਇੰਨੀ ਵਾਰ ਕਹੇ ਤੋਂ ਤਾਂ ਬਹੁਤ ਮੰਨ ਜਾਂਦੇ ਨੇ, ਪਰ ਤੁਸੀਂ ਹਜੇ ਤੱਕ ਤੁਹਾਡੇ 'ਤੇ ਕੋਈ ਅਸਰ ਨਹੀਂ ਹੋਇਆ। ਮੈਂ ਹਰ ਰੋਜ਼ ਕਹਿਣਾ ਵੀ ਕਮੈਂਟ ਕਰ ਦਿਆ ਕਰੋ, ਤੇ ਲੱਗਦਾ ਵੀ ਅੱਜ ਕਰੋਗੇ ਜ਼ਰੂਰ। ਮੈਨੂੰ ਉਮੀਦ ਹੈ ਵੀ ਤੜਕੇ ਅੱਜ ਦੇ ਬਲੌਗ ਦੇ ਵਿੱਚ ਸ਼ਾਮ ਨੂੰ ਜ਼ਰੂਰ ਇੱਕ ਦੋ ਮੈਂਬਰਾਂ ਦੇ ਨਵਿਆਂ ਦੇ ਕਮੈਂਟ ਆਉਣਗੇ, ਤੇ ਮੇਰੀ ਉਮੀਦ ਨੂੰ ਪੂਰਾ ਕਰਿਓ ਜ਼ਰੂਰ। ਤੇ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ। ਲਓ ਜੀ, ਆਪਾਂ ਉੱਧਰ ਦੁਪਹਿਰਾ ਕੱਟਿਆ, ਘੰਟਾ ਸਾਰਾ ਨੀਂਦ ਨੂੰਦ ਲਾਹੀ, ਤੇ ਹੁਣ ਆਪਾਂ ਦੁਬਾਰੇ ਆ ਗਏ ਦੁਕਾਨ ਦੇ ਵਿੱਚ। ਚਾਹ ਪਾਣੀ ਆਪਾਂ ਨੇ ਪੀ ਲਿਆ ਦੁਪਹਿਰ ਦਾ, ਤੇ ਹੁਣ ਦੁਕਾਨ ਦੇ ਵਿੱਚ ਲਾਉਂਦੇ ਹਾਂ ਹਾਜ਼ਰੀ। ਆਪਾਂ ਘੱਟ ਤੋਂ ਘੱਟ 6, 6:30 ਵਜੇ ਤੱਕ ਆਪਾਂ ਇੱਥੇ ਹੀ ਹਾਂ, ਹੋਰ ਜਾਣਾ ਨਹੀਂ ਹੁਣ ਕਿਧਰੇ ਵੀ। ਤੇ ਉਸ ਤੋਂ ਬਾਅਦ ਫਿਰ ਦੁੱਧ ਦੱਧ ਪਾਉਣ ਜਾਵਾਂਗੇ, ਤੇ ਉਦੋਂ ਗੱਗੀ ਲਵੇ ਬਿੰਦ ਝੱਟ ਲਾ ਆਵਾਂਗੇ ਹਾਜ਼ਰੀ। ਚਲੋ ਨਹੀਂ ਫਿਰ ਆਪਾਂ ਦੁਕਾਨ ਦੇ ਵਿੱਚ ਹੀ ਹਾਂ, ਕਿਉਂਕਿ ਹੁਣ ਕਸਟਮਰ ਬਹੁਤ ਵਧੀਆ ਆਉਂਦੇ ਨੇ, ਗਰਮੀ ਕਰਕੇ ਕੱਪੜਾ ਵਧੀਆ ਵਿਕਦਾ। ਤੇ ਸਵੇਰੇ ਵੀ ਤਿੰਨ ਚਾਰ ਗਾਹਕ ਆ ਗਏ, ਤੇ ਕੁਛ ਚੁੰਨੀਆਂ ਵਿਕੀਆਂ, ਕੁਛ ਸੂਟ ਵਿਕੇ, ਬਹੁਤ ਵਧੀਆ ਸੇਲ ਹੋਈ ਹੈਗੀ।
ਤੇ ਚਲੋ ਜੀ, ਮਿਲਦੇ ਹਾਂ ਫਿਰ। ਲਓ ਜੀ, ਮੈਂ ਹੁਣ ਆਇਆ ਤੀ ਗੱਗੀ ਕੋਲੇ, ਪਰ ਗੱਗੀ ਹੈ ਨਹੀਂ, ਕੰਮ ਗਿਆ ਹੋਇਆ ਕਿਸੇ ਪਾਸੇ, ਲੌਕ ਲੱਗਿਆ ਪਿਆ ਇਹਦਾ। ਦੇਖਦੇ ਹਾਂ, ਇੱਥੇ ਹਵਾ ਬਹੁਤ ਸੋਹਣੀ ਆਉਂਦੀ ਹੈ, ਦੇਖੋ ਦਰਖਤ ਹਿੱਲਦਾ ਤੁਸੀਂ ਦੇਖਦੇ ਹੋ। ਹਵਾ ਆਉਂਦੀ ਹੈ, 10 ਮਿੰਟ ਇੱਥੇ ਬਹਿ ਜਾਂਦੇ ਆਂਗੇ, ਜੇ ਆ ਗਿਆ ਠੀਕ ਹੈ, ਨਹੀਂ ਫਿਰ ਘਰ ਨੂੰ ਮੁੜ ਜਾਂਗੇ। ਬਸ ਪੱਖੀ ਚੱਲਦੀ ਹੈ, ਅੰਦਰ ਪੱਖਾ ਚੱਲਦਾ ਹੈ ਨਾ, ਗਿਆ ਤਾਂ ਕਿਤੇ ਨੇੜੇ ਹੀ ਹੋਊਗਾ। ਐਗਜ਼ੌਸਟ ਫੈਨ ਵੀ ਚੱਲ ਰਿਹਾ ਹੈਗਾ ਤੇ ਅੰਦਰ ਸੱਤ ਵਾਲਾ ਪੱਖਾ ਵੀ ਚੱਲਦਾ। ਲੱਗਦਾ ਵੀ ਕਿਤੇ ਨੇੜੇ ਹੀ ਗਿਆ ਵਿਆ ਹੋਊਗਾ। ਦੇਖਦੇ ਹਾਂ, 10-20 ਮਿੰਟ ਉਡੀਕਦੇ ਹਾਂ, ਹਵਾ ਲੈਂਦੇ ਹਾਂ ਬਾਹਰਲੀ। ਜੇ ਆ ਗਿਆ ਠੀਕ ਹੈ, ਨਹੀਂ ਫਿਰ ਘਰ ਨੂੰ ਵਗ ਜਾਂਗੇ ਵਾਪਸ। ਦੇਖੋ ਜੀ, ਹਰੇ ਹਰੇ ਦਰਖਤ ਕਿੰਨੇ ਸੋਹਣੇ ਲੱਗਦੇ ਨੇ, ਹਵਾ ਚੱਲਦੀ ਹੈਗੀ। ਲਓ ਜੀ, ਗੱਗੀ ਆਇਆ ਨਹੀਂ, ਮੈਂ ਉਡੀਕ ਕੇ ਆ ਗਿਆ ਘਰ ਨੂੰ ਫਿਰ। ਹੁਣ ਵਿਹੜੇ ਦੇ ਵਿੱਚ ਆਪਣੇ ਹਵਾ ਲੱਗਦੀ, ਹੁਣ ਇੱਥੇ ਪੈ ਗਏ। ਅੰਦਰ ਪੱਖੇ ਦੀ ਹਵਾ ਗਰਮ ਹੈ, ਉਰੇ ਠੰਡੀ ਠੰਡੀ ਹਵਾ ਲੱਗਦੀ ਹੈ। ਲਓ ਜੀ, ਆਪਾਂ ਹੁਣ ਕਰਦੇ ਹਾਂ ਅੱਜ ਦੇ ਬਲੌਗ the and ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜ਼ਰੂਰ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।